ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਪੁੱਤ ਓਏ।
ਨਹੀਂ ਤੇ ਮੰਮੀ ਆਪਣੇ ਨੂੰ ਆਪਣੇ ਵਾਲੀ ਕੁਰਸੀ ਦੇ ਦਿੱਤੀ ਤੇ ਆਪ ਤੂੰ ਵੱਡੀ ਮੰਨ ਲਈ।
ਆਹੋ,
ਆਹੋ।
ਕਹਿੰਦੇ ਆ ਵੀ ਤੂੰ ਤੇ ਅੱਗੇ ਨਿੱਕੀ ਐ, ਤੇ ਕਹਿੰਦੇ ਉੱਤੇ ਬੈਗ ਤੇ ਹੋਰ ਨਿੱਕੀ ਹੋਣਾ, ਫਿਰ ਫੋਨ 'ਚ ਨਾ ਆਈ ਤੇ
ਨਹੀਂ ਨਹੀਂ, ਆਂਦੀ ਬਰਾਬਰ ਹੋਵਾਂ ਤੁਹਾਡੇ।
ਤੇ ਨਹੀਂ ਫੋਨ ਕੋਲ ਉਹ ਕੁਰਸੀ 'ਚ ਫਸ ਜਾਣੀ।
ਫਿਰ ਪੰਗਾ ਪੈਣਾ।
ਮੈਂ ਫਸ ਗਈ ਹੁਣ ਕੇ।
ਆਈ ਨਹੀਂ ਫਸਣ ਦਿੰਦੇ, ਆਈ ਨਹੀਂ ਆਪਣੀ ਮਾਂ ਨੂੰ ਫਸਣ ਦਿੰਦੇ,
ਆਹ
ਮੇਰੀ ਗੱਲ ਸੁਣ ਰਣਜੋਤ,
ਕੱਢ ਲਾਂਗੇ।
ਹਾਂ,
ਅੱਜ ਤੇ ਅਮਰਜੀਤ ਮਾਰ ਪੁਲਿਸ ਵਾਲੀ ਲੱਗਣ ਡਈ ਆ।
ਪੂਰੀ ਪੂਰੀ ਪੂਰੀ।
ਹਾਏ,
ਪੂਰੀ ਪੂਰੀ
ਹੈਂ?
Thank you.
ਹਾਂ,
ਆਹ ਸੱਚੀ ਅੱਜ ਪੂਰੀ ਵਰਦੀ ਲੱਗਣ ਡਈ ਤਾਂ ਪੁਲਿਸ ਵਾਲੀ
ਸਹੀ ਗੱਲ ਆ।
ਇਹ ਇਦਾਂ ਜਿੱਦਾਂ ਜੋਬਨ ਨੂੰ ਕੈਦ ਕਰਕੇ ਲਿਆਈ ਅੱਜ।
ਹੁੰਦੀ ਆ। ਆਹੋ, ਜੋਬ ਨਾ ਬਚ ਕੇ ਰਹੀ ਇਹਦੇ ਕੋਲ ਹੁਣ।
ਆਹੋ, ਨਹੀਂ ਉਹਦਾ ਅੱਜ ਮੇਰਾ ਮੂਡ ਨਹੀਂ। ਪਹਿਲਾਂ ਪਹਿਲਾਂ ਮੈਂ ਤਾਂ ਤਾਂ ਜਦੋਂ ਕਹਿ ਰਿਹਾ ਫੋਨ ਤੇ
ਹਾਂ,
ਹਾਂ,
ਵੀ ਜ਼ਰੂਰੀ ਹੈ ਵੀਡੀਓ।
ਅੱਛਾ।
ਅੱਛਾ,
ਇਹਨੇ ਉਹ ਉਹ ਮੈਂ ਉਤਰਿਆ,
ਇੱਕ ਗੱਲ ਕਹਾਂ?
ਹਾਂ
ਚੱਲ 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 ਚੱਲ, ਮਿੰਟੋ ਮਿੰਟ ਮਿੰਟੋ ਮਿੰਟ
ਹਾਂ,
ਆ ਲੈ ਫਿਰ
ਵੀਡੀਓ।
ਇੱਥੇ ਬੱਲੇ, ਓਏ ਓਏ
ਕੈਦ ਵਾਲੀ ਗੱਲ ਹੋ ਗਈ ਕਿ ਨਹੀਂ?
ਵੀਡੀਓ ਵੀਡੀਓ ਵੀਡੀਓ, ਮੈਂ ਲੈ
ਓਏ ਓਏ।
ਕੈਦ ਵਾਲੀ ਗੱਲ ਹੋ ਗਈ ਕਿ ਨਹੀਂ?
ਹਾਂ, ਤੂੰ
ਹਾਂ,
ਮੈਂ ਉਹਦਾ ਠੀਕ ਨਹੀਂ ਜਾਂਦਾ
ਕਿਹੜੀ ਗੱਲ ਕਰਨੀ?
ਪਹਿਲਾਂ ਪਹਿਲਾਂ ਇਹਨੂੰ ਪਹਿਲਾਂ ਇਹਨੂੰ ਭੇਜਿਆ ਉਹਦੇ ਨਾਲ ਵੀ ਵਾਲ ਜਾ ਵਾਲ ਵੂਲ ਕਟਾ ਗਿਆ।
ਮੈਂ ਨੀ ਕੁਝ ਕਹਿਣਾ ਹੁਣ, ਉਹਨੇ ਕਰਤੀ ਗੱਲ।
ਆਹੋ, ਇਹਨੇ ਵਾਵਾ ਚੀਰ
ਅੱਛਾ,
ਨਹੀਂ
ਦਿਆ
ਆ ਵੇ ਆ ਕਿੱਦਾਂ
ਨਹੀਂ,
ਜੋਬਨ ਨੇ ਵੀ ਕੀਤਾ।
ਇੱਧਰ ਇਹ ਆ ਵੇ ਐ।
ਵਾਲ ਇਹਦੇ ਲਈ ਥੋੜੀ ਕਟਾਏ ਆ,
ਅੱਜ।
ਹਾਂ,
ਹਾਂ,
ਵਾਲ ਤੇ ਸਾਡੇ ਧਾਰੀਵਾਲ ਸਮਾਗਮ ਆ।
ਉਹ ਤਾਂ ਕਟਾਏ ਆ।
ਤੇ ਉੱਥੇ ਵਾਲ ਕਟਾ ਕੇ ਜਾਣਾ, ਧਾਰਮਿਕ ਸਮਾਗਮ ਤੇ ਵਾਲ ਕਟਾ ਕੇ ਜਾਣਾ।
ਆਦੀ ਸਮਾਗਮਾਂ ਤਾਂ ਕਟਾਏ
ਉਹਨੇ ਉਹਨੇ ਉਹਨੂੰ ਪੁੱਛੋ ਨਾ, ਮੈਨੂੰ ਕਹਿੰਦਾ ਕਿ ਵਾਲ ਹੀ ਤਾਂ ਕਟਾਉਣੇ, ਧਾਰੀਵਾਲ ਦਾ ਸਮਾਗਮ ਆ।
ਨਹੀਂ ਨਹੀਂ, ਵਾ ਉੱਥੇ ਅਮਰ
ਬਾਬੇ ਜ਼ੋਰ ਲਾਉਂਦੇ ਰਹਿਣ ਵੀ ਵਾਲ ਨਹੀਂ ਕੱਟਣੇ।
ਨਹੀਂ, ਉੱਥੇ ਮੈਂ ਪਰਨਾ ਬੰਨ੍ਹ ਕੇ ਜਾਂਦਾ।
ਆਹੋ।
ਮੇਰਾ ਨਾ ਸੱਚ
ਉੱਥੇ ਪਰਨਾ ਬੰਨ ਕੇ
ਭਲਕੇ ਆ ਨਾ ਕੱਲ ਨੂੰ ਸਮਾਗਮ ਆ ਤੇ
ਦੱਸਣ ਤੇ ਮੇਰਾ
ਉਦਾਂ ਮੈਂ ਕਿਹਾ ਵੀਡੀਓ ਵਾਲੀ
ਕੱਲ
ਬਹੁਤ ਮਨ ਹੈ ਕਿ ਮੈਂ
ਬੰਦ ਆ ਤਾਂ ਫਿਰ ਨਵੀਂ ਵੀਡੀਓ ਜਿੱਦਾਂ ਵੀਡੀਓ ਸਟਾਰਟ ਹੋਣੀ ਆ।
ਹੂੰ।
ਸਮਾਗਮ ਕੱਲ ਆ ਵਾ।
ਹਾਂ, ਹਾਂਜੀ, ਕੱਲ੍ਹ ਤੋਂ।
ਕੱਲ ਤੋਂ
ਹਾਂਜੀ, ਕੱਲ ਨੂੰ ਆਇਓ ਅਠਾਈ ਉਨੱਤੀ।
ਉਹ ਯਾਰ ਭੀੜ
ਸਾਨੂੰ ਵੀ ਸੱਦਾ ਆਇਆ
ਨਹੀਂ ਦੋਵੇਂ ਦਿਨ ਆਉਣਾ,
ਹੋਣੀ ਹੋਣੀ ਆ।
ਵਾ,
ਸਾਨੂੰ ਵੀ
ਹਾਂਜੀ ਹਾਂਜੀ ਹਾਂਜੀ।
ਸਾਡੇ ਡਾਕਟਰ ਸੋਨੀ ਨੇ ਕੀਤਾ ਸਾਨੂੰ ਫੋਨ
ਸੱਦਾ ਪੱਤਰ ਆਇਆ।
ਹੂੰ।
ਆ ਪਾਏ ਆ।
ਹਾਏ ਆਂਟੀ, ਆਇਓ ਪੱਕਾ ਤੁਸੀਂ,
ਹਾਂ,
ਆਉਣਾ ਵਾ, ਦੋਵੇਂ ਦਿਨ ਆਉਣਾ ਆਪਾਂ।
ਪੱਕਾ ਆਉਣਾ ਅਸੀਂ, ਪੱਕਾ ਅਸੀਂ ਆਉਣਾ।
ਪੱਕਾ ਆਇਓ। ਡੈਡੀ ਤੁਸੀਂ ਪੱਕਾ ਆਇਓ, ਮੰਮੀ ਤੁਸੀਂ ਵੀ ਆਇਓ।
ਅੱਛਾ।
ਉੱਥੇ ਸਾਨੂੰ ਸਪੈਸ਼ਲ ਖਾਣ ਨੂੰ ਰੱਖਣਾ ਤੂੰ ਕੋ।
ਮੈਂ ਰੱਖ ਲੂ, ਫਿਰ
ਤੇ ਦਊ ਦਊ ਕਿਤੇ
ਕੀ
ਕੀ ਆ।
ਜਲੇਬੀਆਂ ਪਾ ਕੇ।
ਕੀ
ਮੈਂ ਤੁਸੀਂ ਸਾਡੇ ਘਰੇ ਆ ਜਿਓ, ਤੁਹਾਡੇ ਚਰਨ ਪੈ ਜਾਣ।
ਓ
ਵਾਹਿਗੁਰੂ
ਆਏ ਹਾਏ ਹਾਏ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਏ ਹਾਏ।
ਵਾਹਿਗੁਰੂ, ਬਾਬਾ ਕਿਰਪਾ ਕਰੀ ਭੈਣਾ, ਅਸੀਂ ਤੇਰੇ ਚਰਨਾਂ ਦੀ ਧੂੜ ਵਾਂ, ਸਮਝੀ ਗੱਲ?
ਆਏ ਕਿਤੇ ਅਸੀਂ ਤੁਹਾਡੇ ਚਰਨਾਂ ਦੀ ਧੂੜ ਸਮਝਦੇ ਆ।
ਸਹੀ ਗੱਲ ਵਾ ਭਾਜੀ।
ਨਹੀਂ ਉਹ ਨਹੀਂ ਨਹੀਂ, ਤੁਸੀਂ ਚੰਨਾ ਹੀ ਧੂੜ ਕੇ ਤੇ ਉਹ ਚੰਦਰ ਥੱਲੇ ਲੱਗਦੇ ਹੀ ਨਹੀਂ ਕੁਰਸੀ ਤੋਂ।
ਸਾਡੇ ਤਾਂ ਵੱਡੇ।
ਅਮਰ
ਅੱਜ ਮੈਂ ਲੰਮੀ ਆ।
ਆਵੇ ਲੱਗ ਗਏ
ਆਂਦੀ ਤੁਸੀਂ ਆਂਦੀ ਤੁਸੀਂ ਧੂੜ ਬਣੋ ਸਹੀ, ਮੈਂ ਲਾਉਂਦੀ ਚਰਨ।
ਜੇ ਉਹ
ਨਹੀਂ, ਆਹ ਲੱਗ ਗਏ, ਲੱਗ ਗਏ ਮੇਰੇ ਪੈਰ
ਆਹੋ,
ਹਾਂ
ਥੱਲੇ।
ਲੈ ਤੁਹਾਡੇ ਚਰਨ।
ਜੋ ਬੋਲੇ ਤੂੰ
ਅਮਰਜੀਤ, ਲੰਗਰ ਚੋਂ ਲੰਗਰ ਚੋਂ ਲਿਆ ਕੇ ਦੇ ਦੀ, ਖਵਾ ਦੀ ਨਾ
ਹੈਲੋ।
ਹੈ।
ਨਹੀਂ ਨਹੀਂ, ਲੰਗਰ ਚੋਂ ਕਿਉਂ
ਕੁਛ ਵੀ। ਨਹੀਂ
ਨਹੀਂ ਨਹੀਂ, ਲੰਗਰ ਉੱਥੇ
ਆਈ?
ਨਹੀਂ, ਲੰਗਰ ਨਾਲ ਦੀ ਰੀਸ ਆ
ਦੋ ਦਿਨ
ਮੇਰੀ ਗੱਲ
ਕੋਈ?
ਸਮਾਗਮ ਆ ਬਹੁਤ ਵੱਡਾ।
ਹਾਂ।
ਲੰਗਰ ਚੋਂ ਕਾਹਦੀ ਗੱਲ ਆ,
ਹਾਂ
ਹਾਂ,
ਅਸੀਂ ਆਪਣੇ ਘਰ ਲੈ ਜਾਂਗੇ ਆਂਟੀ ਆਪਣੇ ਮੰਮੀ ਡੈਡੀ ਨੂੰ। ਕਿ ਮੰਮੀ ਡੈਡੀ ਇੱਕ ਹਿਸਾਬ ਦੇ
ਹੂੰ, ਹੁਣੇ ਆਂਟੀ ਅੰਕਲ ਕਹਿਣ ਡਈ ਵਿੱਚ ਹੀ।
ਆ ਹਾਏ ਹਾਏ,
ਨਹੀਂ, ਮੰਮੀ ਡੈਡੀ ਸਾਡੇ ਵੀ
ਅੱਛਾ,
ਨਹੀਂ, ਸਾਰੇ ਭੈਣ ਭਰਾਵਾਂ ਨੂੰ ਖੁੱਲਾ ਸੱਦਾ, ਧਾਰੀਵਾਲ ਸੋਈਆਂ ਅੱਡੇ ਦੇ
ਹਨਾ।
ਚੱਲ ਆਓ ਤੂੰ ਵੀ ਮੈਂ ਕਹੂੰਗਾ।
ਸਮਾਗਮ ਆ ਕੱਲ ਤੇ ਪਰਸੋਂ।
ਆਹੋ ਚਲੋ ਸੱਦਾ ਅਸੀਂ ਵੀ ਦਿੰਦੇ ਸਾਰਿਆਂ ਨੂੰ, ਪਰ ਨਹੀਂ ਆਂਟੀ ਅੰਕਲ ਜੀ ਚਲੋ ਸਪੈਸ਼ਲ ਕਹਿੰਦੇ ਆ ਤੇ ਅਸੀਂ ਆਪਣੇ ਘਰ ਲੈ ਜਾਂਗੇ।
ਹਾਂ,
ਨਹੀਂ ਨਹੀਂ,
ਸਾਡਾ ਘਰ ਉੱਥੋਂ ਲਾਗੇ ਹੀ ਆ।
ਕੋਈ ਨਹੀਂ, ਆਪਾਂ ਹੁਣ ਜਦੋਂ ਗੁਰਦੁਆਰਾ ਸਾਹਿਬ ਜਾਣਾ ਤੇ ਸਮਾਗਮ ਵਿੱਚ ਜਾਣਾ ਨਾ, ਉੱਥੇ ਮਿਲਾਂਗੇ ਸਾਰੇ ਜਾਣੇ
ਉਹ
ਨਹੀਂ ਬਾ ਇਹ
ਆਪਾਂ।
ਗੁਰਦੁਆਰੇ ਨਹੀਂ ਸਮਾਗਮ ਹੁੰਦਾ, ਇਹ ਤੁਹਾਡਾ ਭੁਲੇਖਾ ਵਾ।
ਬਾਬੇ ਬਾਬੇ ਚੱਲੋ ਹੁੰਦਾ ਵਾ।
ਇਹਦੇ ਬਾਹਰ ਅੱਡੇ ਤੇ ਹੁੰਦਾ
ਮੈਨੂੰ ਪਤਾ ਉਹ ਸੱਚੀ
ਆਹ ਬਾਹਰ ਅੱਡੇ ਤੇ ਹੁੰਦਾ।
ਧਾਰੀਵਾਲ ਸੋਈਆਂ ਅੱਡੇ ਦੇ ਅਠਾਈ ਤੇ ਉਨੱਤੀ ਨੂੰ ਸ਼ਾਮਾਂ ਦਾ।
ਜਦੋਂ ਮਹਾਰਾਜ ਦਾ ਸਰੂਪ ਚੱਲ ਜਾਣਾ, ਸਮਝੋ ਉਹੀ ਗੁਰੂ ਦਾ ਘਰ ਬਣ
ਅੱਛਾ ਅੱਛਾ,
ਹਾਂਜੀ ਹਾਂਜੀ ਹਾਂਜੀ।
ਜਾਂਦਾ ਉੱਥੇ ਜੋ ਵੀ ਹੁੰਦਾ ਵਾ।
ਜਿੱਥੇ ਜਾਏ ਬਹੇ ਮੇਰਾ ਸਤਿਗੁਰ ਸੋਈ ਥਾਂ
ਤੇ
ਸੋ ਥਾਂ ਸੁਹਾਵਾ।
ਸੁਹਾਵਾ ਰਾਮ ਰਾਜੇ।
ਪਰ ਵੇਖੋ, ਚਲੋ ਆਣਾ ਮਹਾਰਾਜ ਦੇ ਘਰ ਆ, ਆਪਾਂ ਮਾੜਾ ਨਹੀਂ ਕਹਿੰਦੇ।
ਆ ਹੂੰ,
ਬਾਕੀ ਸਾਰਿਆਂ ਨੂੰ ਸੱਦਾ ਵਾ, ਜ਼ਰੂਰ ਆਇਓ,
ਆਇਓ।
ਹਾਂ
ਜ਼ਰੂਰ ਆਇਓ।
ਨਹੀਂ ਨਹੀਂ, ਖੁੱਲਾ ਸੱਦਾ ਕੇ ਸਾਰੇ ਭੈਣ ਭਰਾਵਾਂ ਨੂੰ।
ਉਹ ਤੇ ਦੱਸਣ ਡਿਆ ਆਂਦਾ ਵੀ ਬਾਹਰਲੇ ਮੁਲਕਾਂ ਵਾਲੇ ਜਿਹੜੇ ਇੰਨੀ ਸੇਵਾ ਜਿਨ੍ਹਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ ਨਾ ਰਣਜੋਤ, ਸਾਰੇ ਜਲੇਬਾਂ ਦਾ ਹੀ ਲੰਗਰ ਲਾਉਂਦੇ ਆ।
ਹਾਂ,
ਉਹ ਵੀ ਆਂਦੇ ਸਾਡੇ ਕੱਲਿਆਂ ਵੱਲੋਂ ਹੋਵੇ ਵੀ
ਜਲੇਬਾਂ ਦਾ।
ਅੱਛਾ,
ਅਸੀਂ ਰਲਣਾ ਨਹੀਂ ਕਿਸੇ ਦੇ ਨਾਲ।
ਹੂੰ।
ਇਹ ਵੱਖੋ ਵੱਖਰਾ।
ਵੱਖੋ ਵੱਖਰਾ ਤੇ ਹੁਣ ਪਤਾ ਨਹੀਂ।
ਬਾਕੀ ਸਾਰੇ ਜਾਣੇ ਵਿਜ਼ਿਟ ਕਰਿਓ ਸਾਡੇ ਧਾਰੀਵਾਲ ਅੱਡਾ ਸੁੱਤੀਆਂ।
ਜਲੇਬਾਂ ਦੇ ਲੰਗਰ 'ਚ, ਜਲੇਬਾਂ ਦੇ ਲੰਗਰ 'ਚ।
ਹਾਂ।
ਨਹੀਂ ਨਹੀਂ, ਜਲੇਬਾਂ ਦਾ ਲੰਗਰ, ਜਲੇਬ ਤੇ ਮੈਂ ਆਪ ਨਹੀਂ ਖਾਂਦੀ।
ਕਿਉਂ?
ਅੱਛਾ, ਠੀਕ ਆ।
ਸਹੀ ਗੱਲ, ਮੈਨੂੰ ਮਿੱਠਾ ਨਹੀਂ।
ਸ਼ੂਗਰ ਵਾ?
ਨਾ ਨਾ ਅੰਕਲ ਜੀ, ਸ਼ੂਗਰ ਨਹੀਂ, ਬਸ ਮਿੱਠਾ ਆਪਾਂ
ਹੂੰ।
ਅਜੇ ਹੁਣੇ ਡੈਡੀ ਆਖਣ ਡਈ, ਹੁਣੇ ਅੰਕਲ ਡੈ ਵੀ ਆਖਣ,
ਖਾਣਾ ਨਹੀਂ।
ਹਾਂ ਹਾਂ।
ਪਤਾ ਨਹੀਂ ਲੱਗਦਾ, ਝੱਟ ਹੀ ਰਿਸ਼ਤਾ ਬਦਲ ਦਿੰਦੀ ਹੈ।
ਨਹੀਂ, ਮੇਰੇ ਮੇਰੇ ਦੋ ਰਿਸ਼ਤੇ ਆ ਇਹਨਾਂ ਦੇ ਨਾਲ,
ਅੱਛਾ।
ਅੱਛਾ, ਇੱਕ ਆਂਟੀ ਇੱਕ
ਇੱਕ ਮੰਮੀ ਡੈਡੀ ਵਾਲਾ ਤੇ ਇੱਕ ਅੰਕਲ ਆਂਟੀ ਵਾਲਾ। ਅੰਕਲ ਆਂਟੀ ਨਾਲ ਵੀ ਰਿਸਪੈਕਟ ਮਿਲਦੀ ਆ ਤੇ ਮੰਮੀ ਡੈਡੀ ਕਹਿ ਵੀ ਰਿਸਪੈਕਟ ਹੀ ਮਿਲਦੀ ਆ।
ਅੱਛਾ,
ਬਸ ਅਸੀਂ ਨਾਮ ਨਹੀਂ ਸੱਦਣਾ ਚਾਹੁੰਦੇ ਕਿਉਂਕਿ ਤੁਸੀਂ ਸਾਡੇ ਵੱਡੇ ਹੋ, ਇਹ
ਨਹੀਂ ਨਹੀਂ, ਰਿਸਪੈਕਟ ਮਿਲਦੀ ਹੈ ਕਿ ਰਿਸਪੈਕਟ ਦਿੰਦੇ ਹੀ ਹੋ?
ਧੰਨਵਾਦ।
ਸਾਡੇ ਵੱਡੇ ਆ।
ਕੀ ਆਖਣੇ ਮਾਸਟਰ, ਸੁਣ ਗੱਲ।
ਮੈਂ ਕਿਹਾ ਰਿਸਪੈਕਟ ਮਿਲਦੀ ਹੈ ਕਿ ਰਿਸਪੈਕਟ ਦਿੰਦੇ ਹੀ ਹੋ?
ਨਹੀਂ, ਅਸੀਂ ਰਿਸਪੈਕਟ ਦਿੰਦੇ ਆ ਨਾ।
ਆ ਤੂੰ ਆਪੇ ਉਹਨੇ ਕਿਹਾ ਜੀ ਮਿਲਦੀ ਹੈ, ਉਹਨੇ ਕਹਿਣਾ ਹੀ ਮਿਲਦੀ ਹੈ।
ਧੰਨਵਾਦ,
ਨਹੀਂ ਵੀ ਗਲਤੀ ਨਾਲ ਬੋਲਿਆ ਜਾਂਦਾ ਵਾ।
ਧੰਨਵਾਦ। ਹੂੰ
ਬਾਕੀ ਸਾਡੇ ਮਾਸਟਰ ਸਾਹਿਬ ਨੇ ਜਿਹੜੇ, ਉਹ ਸਾਡੀਆਂ ਗਲਤੀਆਂ ਸੁਧਾਰਦੇ ਨੇ।
ਹੈਂ।
ਹੂੰ Master ਜੀ, ਇਹ ਨਹੀਂ ਸੁਧਰਨ ਵਾਲੀ, ਪੁਰਾਣੀ ਫੜੋ ਇੱਕ।
Thank you master Sahib ji.
ਨਹੀਂ ਨਹੀਂ, ਪੁਰਾਣੀਆਂ
ਨਹੀਂ, ਇੱਕ ਗੱਲ ਯਾਦ ਆ ਮੈਨੂੰ ਅੱਜ ਵੀ, ਉਹ ਬਲੈਕ ਬੋਰਡ ਵੱਲ ਵੇਖ ਕੇ ਚੇਤਾ ਆਉਂਦਾ।
ਨਹੀਂ ਨਹੀਂ ਨਹੀਂ, ਬਲੈਕ ਬੋਰਡ ਵੱਲ ਵੇਖ ਯਾਦ ਆਉਂਦਾ
ਉਹ ਤੇ ਉਹ ਤੇ ਸਮੀਰ ਹੁਣੇ ਕਹਿਣ ਡਏ ਸੀ ਵੀ ਆ ਛੁੱਟੀਆਂ ਚ ਕਰੀਏ ਚਾਲੂ ਫੇਰ ਉਹ ਕੰਮ ਇਹ
ਹੂੰ
ਹਾਂਜੀ,
ਆਹ ਬੱਚਿਆਂ ਵਾਲਾ।
ਕਰਾਂਗੇ ਯਾਰ ਕੰਮ ਫੇਰ।
ਚਲੋ ਕਰ ਲਓ।
ਆਇਆ ਬੱਚਿਆਂ ਵਾਲਾ।
ਤੇ ਮੈਨੂੰ ਨਾ, ਮੈਂ ਸੱਚ ਦੱਸਾਂ ਵੀ ਜਦੋਂ ਮੈਂ ਬਲੈਕ ਬੋਰਡ ਨੂੰ ਵੇਖਨੀ ਆ ਨਾ, ਕਿਹੜੀ ਵੀਡੀਓ ਹੁੰਦੀ ਭਲਾ?
ਬੱਚਿਆਂ ਦੀ
ਬੱਚਿਆਂ ਮਾਸਟਰ ਨੂੰ ਬੱਚਿਆਂ ਨੇ ਪਰੇਸ਼ਾਨ ਕੀਤਾ।
ਮੈਂ
ਅਹ ਬੱਚਿਆਂ ਨੇ ਬੱਚਿਆਂ ਨੇ ਕੀਤਾ ਮਾਸਟਰ ਨੂੰ ਪਰੇਸ਼ਾਨ,
ਮਾਸਟਰ ਨੂੰ ਬੱਚਿਆਂ ਨੇ ਪਰੇਸ਼ਾਨ ਕੀਤਾ, ਮੈਨੂੰ ਸੱਚੀ ਉਹ ਵੀਡੀਓ ਦੀ ਯਾਦ ਆ ਜਾਂਦੀ ਆ।
ਹੂੰ
ਤੇ ਇੱਕ ਆਂਟੀ ਨੂੰ ਵੇਖ ਕੇ, ਆਂਟੀ ਮੇਰੀ ਮੰਮੀ ਬਣੀ।
ਆਹੋ, ਕੁੱਟ ਕੁੱਟ ਕੇ ਲਿਆਂਦਾ ਸੀ ਧੂ ਕੇ।
ਧੂ ਕੇ ਲਿਆਂਦਾ ਸਕੂਲੇ।
ਉਹ ਸਰ, ਉਹ ਵੀਡੀਓ ਬੜੀ ਚੱਲੀ ਉਦੋਂ ਚ ਰੌਲਾ
ਆ
ਹਾਂ,
ਬੜੀ ਚੜੀ, ਹੂੰ, ਬੜੀ
ਰੱਪਾ ਵਾਹਵਾ ਪਿਆ ਸੀ ਨਾ, ਉਹ
ਹੂੰ
ਚੜੀ ਵੀ।
ਚੱਲੀ ਸੀ ਬੜੀ।
ਹਾਏ ਮੰਮੀ ਮੈਂ ਨਹੀਂ ਜਾਣਾ।
ਬਾਕੀ ਚਲੋ
ਨਿਆਣਿਆਂ ਨੂੰ ਇਦਾਂ ਲਿਆਉਂਦੇ ਹੁੰਦੇ ਸੀਗੇ,
ਹੂੰ
ਬਾਕੀ ਚਲੋ ਸਾਰੇ ਜਣੇ ਵੀਡੀਓ ਨੂੰ ਪਿਆਰ ਕਰਿਆ ਕਰੋ ਜਿੰਨਾ ਵੀ ਹੋ ਸਕੇ, ਤੇ ਆਂਟੀ ਅੰਕਲ ਦੇ ਵਲੌਗ ਨੂੰ ਵੀ ਪਿਆਰ ਕਰਿਆ ਕਰੋ,
ਹੂੰ
ਬਿਲਕੁਲ ਜੀ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ।
ਹਾਂ, ਠੀਕ ਆ ਜੀ, ਅਸੀਂ ਤਾਂ ਆਪ ਆਨੇ ਕਰੋ।
ਸ਼ੇਅਰ ਕਰੋ, ਪਿਆਰ ਕਰੋ, ਕਮੈਂਟ ਕਰੋ, ਸੋਹਣੇ ਸੋਹਣੇ ਕਰੇ।
ਤੇਰਾਂ ਹਜ਼ਾਰ ਸਾਡਾ ਸਬਸਕ੍ਰਾਈਬਰ ਹੋ ਗਏ ਆ ਨਾ, ਤੇ ਤੇਰਾਂ ਹਜ਼ਾਰ ਹੀ ਸਾਨੂੰ ਵੇਖੇ ਤੇ ਸਾਡੀ ਤੇਰਾਂ ਹਜ਼ਾਰ ਹੀ ਵਲੋਗ ਚੱਲ ਸਕਦਾ
ਹਾਂ
ਹਾਂ, ਸਹੀ ਗੱਲ ਹੈ।
ਵਾ,
ਪਰ ਵੇਖਦੇ
ਬਿਲਕੁਲ ਬਿਲਕੁਲ।
ਤੇ ਪਰ ਵੇਂਦੇ ਨਹੀਂ ਗੇ।
ਨਹੀਂ ਨਾ,
ਤੇ ਸਾਡੇ ਵੇਖ ਲਓ,
ਹਾਂ।
ਹੂੰ
ਸਾਡੇ ਛੇ ਸੌ ਲਾਗੇ ਪਹੁੰਚ ਚੱਲੇ ਤੇ ਸਾਡੇ।
ਸਕਿਪ ਸਾਡੇ ਵੀਡੀਓ ਨੂੰ ਸਕਿਪ ਕਰਕੇ ਵੇਖਦੇ ਆ, ਸਕਿਪ ਕਰਕੇ।
ਤੇ ਕੋਈ ਨਹੀਂ, ਹੌਲੀ ਹੌਲੀ ਚੱਲ, ਪਤਾ ਨਹੀਂ ਆਓ
ਨਹੀਂ ਨਹੀਂ, ਚਲੋ ਮੈਂ ਤੁਹਾਨੂੰ ਦੱਸਦੀ ਆ ਸਾਡੇ।
ਵੇਖਿਆ ਕਰੋ, ਬੜੀ ਮਿਹਨਤ ਨਾਲ ਬਣਾਈ ਦੀ ਆ ਵੀਡੀਓ, ਸਾਰੇ ਨੇ ਵੇਖਿਆ ਕਰੋ ਜੀ।
ਬਾਕੀ ਇਹ ਆ ਨਾ, ਜਦੋਂ ਬੰਦਾ ਬਜ਼ੁਰਗ ਹੋ ਜਾਂਦਾ ਨਾ, ਫਿਰ ਉਹ ਉਹਨਾਂ ਨੂੰ ਕੋਈ ਲੋਕਾਂ ਵੇਖਣਾ ਘੱਟ ਪਸੰਦ ਕਰਦੇ ਲੋਕੀ।
ਨਹੀਂ ਚਲੋ,
ਆਹ ਜਿਹੜਾ ਗੱਭਰੂ, ਆਹ ਗੱਭਰੂ
ਨਹੀਂ ਨਹੀਂ, ਐਵੇਂ ਨੀ ਹੁੰਦੀ ਗੱਲ ਹੈਗੀ,
ਹੈਂ?
ਹੈ।
ਐਵੇਂ ਨੀ ਗੱਲ ਹੈਗੀ।
ਹੂੰ
ਅੱਛਾ, ਨਹੀਂ
ਹਾਂ।
ਮੇਰੀ ਗੱਲ ਸੁਣੋ,
ਮੈਨੂੰ ਤੇ ਏਦਾਂ ਹੀ ਲੱਗਦਾ, ਤਾਂ ਹੀ ਸਾਡੀ ਚੱਲਣ ਨਹੀਂ ਡਿਆ ਵਲੋਗ ਇੰਨਾ।
ਕਿੱਦਾਂ ਕਿੱਦਾਂ ਨਹੀਂ ਨਹੀਂ ਕਿੱਦਾਂ ਕੀ ਕਿੱਦਾਂ ਮੈਨੂੰ ਸਮਝ ਨਹੀਂ ਕਿੱਦਾਂ।
ਕਹਿੰਦੇ
ਜਿੱਦਾਂ ਬੰਦਾ ਬਜ਼ੁਰਗ ਜਿਹੇ ਹੋ ਜਾਂਦੇ ਆ, ਪੁਰਾਣੇ ਜਿਹੇ ਹੋ
ਭਾਵੇਂ ਬੰਦਾ,
ਨਹੀਂ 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 ਨਹੀਂ
ਜਾਂਦੇ ਆ।
ਨਹੀਂ ਨਹੀਂ,
ਨਹੀਂ ਨਹੀਂ, ਇਹ ਇਹ ਗੱਲ ਨਹੀਂ,
ਨਹੀਂ ਨਹੀਂ, ਮੇਰੀ ਗੱਲ ਸੁਣੋ ਇੱਕ ਮਿੰਟ। ਭਾਵੇਂ ਬੰਦਾ ਬਜ਼ੁਰਗ ਹੋ ਜਾਏ, ਭਾਵੇਂ ਨਾ ਹੋਵੇ, ਪਰ ਉਹਨੂੰ ਵੇਖਣਾ ਨਹੀਂ ਛੱਡਣਾ ਚਾਹੀਦਾ, ਕਿਉਂਕਿ ਕੇਵਲ ਬਜ਼ੁਰਗ ਬੰਦਾ ਵੀ ਇਹੋ ਜਿਹੀ ਸਿਆਣੀ ਗੱਲ ਕਹਿ ਜਾਂਦਾ ਨਾ ਕਿ ਸਾਨੂੰ ਆਪ ਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਕਿ ਉਹਨੇ
ਹੂੰ।
ਸਹੀ ਗੱਲ, ਠੀਕ ਹੈ ਵਾ।
ਕਹਿ ਕੀ ਦਿੱਤਾ ਵਾ।
ਨਹੀਂ ਨਹੀਂ, ਜੇ ਬਜ਼ੁਰਗਾਂ ਨੇ ਸਿਆਣੀ ਗੱਲ ਨੀ ਕਰਨੀ ਤੇ ਬੱਚਿਆਂ ਨੇ ਥੋੜ੍ਹੀ ਕਰਨੀ ਆ,
ਕਰਨੀ ਕਰਨੀ
ਬੱਚੇ ਨਹੀਂ ਕਰਨਾ।
ਹਾਂ,
ਸਹੀ ਗੱਲ ਆ।
ਹਨਾ? ਕਿਉਂਕਿ ਜਿ
ਮੈਂ ਤੇ ਸੱਚ ਕਹਾਂ, ਮੈਂ ਤੁਹਾਡੇ ਵਲੌਗ ਪੂਰੇ, ਮੈਂ ਭਾਵੇਂ ਵੀਡੀਓ ਆਣ ਕੇ ਮੈਂ
ਤੇ ਤੁਹਾਡਾ ਕਰੈਕਟਰ ਤਾਂ ਤੁਹਾਡੇ ਤੁਹਾਨੂੰ ਤਾਂ ਲੋਕ ਬਹੁਤ ਪਸੰਦ ਕਰਦੇ ਆ।
ਹੂੰ
ਹਮ, ਬਹੁਤ ਪਸੰਦ
ਹਾਂ, ਬਹੁਤ ਜ਼ਿਆਦਾ ਪਸੰਦ ਕਰਦੇ ਆ।
ਮੇਰਾ ਨਾ ਆਂਟੀ ਨੇ ਕੱਲ
ਕਿ ਆਹੀ
ਮੈਂ
ਕੱਲ ਤਾਂ ਪਰਸੋਂ ਵਿਆਹ 'ਚ ਪਾਇਆ ਸੀ।
ਮੇਰੇ ਰਿਸ਼ਤੇਦਾਰ ਵੀ ਤੁਹਾਨੂੰ ਬਹੁਤ ਪਸੰਦ
ਗੱਲ ਇਹ ਆ ਵੀ
ਹਾਂ,
ਕਰਦੇ ਆ,
ਮੈਂ ਤੇ ਸਾਰੇ ਭੈਣ ਭਰਾਵਾਂ ਦਾ ਬੜਾ ਧੰਨਵਾਦ ਆ, ਜਿਹੜਾ ਦੇਸਾਂ ਵਿਦੇਸਾਂ ਦੀ ਧਰਤੀ ਤੇ ਜਾ ਕੇ ਵੀ ਫਿਰ ਵੀ ਸਾਨੂੰ ਵੇਖਦੇ ਆ,
ਵੇਖਦੇ ਵੇਖਦੇ ਵੇਖਦੇ, ਬਿਲਕੁਲ ਜੀ, ਬਿਲਕੁਲ
ਵੇਖਦੇ ਆ।
ਕਮੈਂਟ ਵੀ ਲਿਖਦੇ ਸਾਨੂੰ,
ਵੇਖਦੇ
ਨਹੀਂ ਤੇ ਬਾਹਰਲੇ ਮੁਲਕਾਂ ਦੇ ਸਿਰ ਖੁਰਕਣ ਦਾ ਟਾਈਮ ਨਹੀਂ ਹੁੰਦਾ ਕਿਸੇ ਦਾ,
ਪਰ
ਨਹੀਂ ਵੇਖਦੇ,
ਵੀ ਇੰਨਾ ਬਿਜੀ ਲਾਈਫ ਆ ਉੱਥੇ ਹਨਾ,
ਫਿਰ ਵੀ ਸਾਡਾ ਆਪਣਾ ਆਪਣਾ ਟਾਈਮ ਕੱਢ ਕੇ ਸਾਨੂੰ ਵੇਖਦੇ
ਹਾਂ।
ਪਰ
ਆ।
ਫੇਰ ਵੀ ਵੇਖਦੇ ਆ।
ਆਂਟੀ ਅੰਕਲ, ਤੁਹਾਨੂੰ ਅੱਜ ਇੱਕ ਸਪੈਸ਼ਲੀ ਗੱਲ ਦੱਸਣ ਲੱਗੀ ਆ।
ਜਿਹੜੇ ਇੱਧਰ ਵਾ ਆਪਣੇ ਆਪਣੇ ਦੇਸ਼ ਦੇ ਵਿੱਚ, ਉਹ ਵੀ ਬੜਾ ਪਿਆਰ ਦੇ ਰਹੇ ਆ,
ਪਿਆਰ ਕਰਦੇ। ਹੁਣ ਜਿੱਥੇ ਜਾਈਦਾ ਵੀ
ਹਾਂ,
ਕਮੈਂਟਾਂ ਦੇ ਵਿੱਚ ਲਿਖ ਕੇ ਭੇਜਦੇ ਆ, ਸਗੋਂ
ਲੋਕੀ
ਮੈਂ ਤੁਹਾਨੂੰ ਸਪੈਸ਼ਲੀ
ਬੜਾ ਸਾਨੂੰ ਚੰਗਾ ਲੱਗਦਾ।
ਹਾਂ
ਮੈਂ ਤੁਹਾਨੂੰ ਸਪੈਸ਼ਲੀ ਗੱਲ ਦੱਸਣ ਲੱਗੀ ਆ।
ਉਹਦੀ ਸੁਣੋ ਨੂੰ ਕਾਹਲੀ ਆਈ ਗੱਲ।
ਅੱਛਾ,
ਨਹੀਂ, ਸੱਚੀ ਗੱਲ ਆ। ਮੇਰੇ ਮਾਮਾ ਜੀ ਆ, ਉਹ ਮੇਰੇ ਖਿਆਲ ਪਤਾ ਨਹੀਂ ਹੁਣ ਮੈਨੂੰ ਚੇਤਾ ਨਹੀਂ ਕਿਹੜੇ ਦੇਸ਼ 'ਚ ਆ।
ਉਹ ਆਂਟੀ ਅੰਕਲ ਨੂੰ ਬਹੁਤ ਪਸੰਦ ਕਰਦੇ ਆ।
ਫਰਮਾਇਸ਼ ਫਰਮਾਇਸ਼
ਮਾਮੇ ਨੂੰ ਫੋਨ ਕਰਕੇ ਪੁੱਛ
ਤੇ
ਮਾਮੇ ਨੂੰ ਮਾਮਾ ਕਿਹੜੇ ਦੇਸ਼ ਆ?
ਕਿਹੜੇ ਦੇਸ਼ ਆ।
ਫਰਮਾਇਸ਼ ਕੀ, ਉਹ ਕੀ ਕੀ ਦੇਸ਼ ਨਾਲ ਇਹਦਾ ਕੀ ਫਰਮਾਇਸ਼ ਕੀ ਹੈ?
ਫਿਲਿਪ
ਕਿਹੜਾ ਦੇਸ਼ ਆ?
ਫਰਮੈਸ਼ ਸਾਈਪ੍ਰਸ,
ਨਹੀਂ, ਮੇਰੇ ਮਾਮੇ ਲਾਗੇ ਹੀ ਆ ਮੇਰੇ।
ਨਹੀਂ ਨਹੀਂ, ਤਾਂ
ਹਾਂ
ਫਿਲ ਫਿਲੀਪੀਨਸ।
ਇਟ- ਇਟਲੀ ਲੱਗੇ ਆ ਦੇਸ਼।
ਫਰਾਂਸ 'ਚ ਆ।
ਫਰਾਂਸ।
ਫਰਾਂਸ ਫਰਾਂਸ।
ਫਰਾਂਸ।
ਉਹ ਵੀ ਮਾਮਾ ਮੇਰਾ ਫਰਾਂਸ 'ਚ ਆ, ਮਤਲਬ ਵੀ ਮੇਰੇ ਨਾਨਕਿਆਂ ਤੋਂ ਆ।
ਅੱਛਾ, ਆ ਫਰਮੈਸ਼ ਕਹੀ ਜਾਂਦਾ ਤੂੰ ਫਰਾਂਸ ਕਹੀ ਜਾਂਦੀ।
ਉਹ ਆਂਟੀ
ਇਹ ਕਦੇ ਦੇਸ਼ ਦਾ ਹੀ ਨਾਮ ਭੁੱਲ ਜਾਂਦੇ।
ਇਹ ਇਹ ਗੱਡੀ ਗੱਡੀ ਗੱਡੀ
ਉਹ ਫਰਾਂਸ
ਭਰਾਵਾ, ਮੁਲਕ ਦਾ ਨਾਮ ਆ ਫਰਾਂਸ ਨੂੰ
ਆ ਆ
ਫਰਾਂਸ
ਫਰਮਾਇਸ਼।
ਫਰਾਂਸ।
ਤੇ ਹਨਾ, ਤੇ ਉਹ ਆਂਟੀ ਅੰਕਲ ਨੂੰ ਬਹੁਤ ਪਸੰਦ
ਸਾਡੇ ਵਾਸਤੇ ਫਰਮੈਸ਼ ਹੀ ਹੈਗੀ।
ਉਹਦੀ ਗੱਲ ਸੁਣ ਲਈਏ।
ਕਰਦੇ ਆ। ਤੇ ਜਦੋਂ ਮਤਲਬ ਵੀ ਆਂਟੀ ਅੰਕਲ ਦੇ ਵਲੌਗ ਵਲੌਗ 'ਚ ਪਹਿਲੀ ਵਾਰੀ ਮੈਂ ਆਈ ਸੀ ਨਾ, ਤੇ ਉਹਨਾਂ ਨੇ ਫਸਟ ਵਲੌਗ 'ਚ ਇਹ ਕਿਹਾ ਸੀ, ਜਦੋਂ ਤਾਈ ਘਰ ਵਲੌਗ ਬਣਾਇਆ ਸੀ ਮੈਂ ਮੈਰਿਜ ਵਾਲਾ ਆਪਾਂ,
ਹੂੰ
ਹੂੰ।
ਹੂੰ ਹੂੰ
ਜਦੋਂ ਮੇਰੇ ਵਿਆਹ ਵਾਲੀ ਵੀਡੀਓ ਆਈ, ਉਹਨਾਂ ਨੇ ਵਲੌਗ ਤੁਹਾਡੇ ਵਿੱਚ ਕਮੈਂਟ ਕੀਤਾ, ਅਮਰ ਦਾ ਰਿਸ਼ਤਾ ਮੈਂ ਵੀ ਕਰਾਉਂਦਾ ਸੀ।
ਅੱਛਾ।
ਤੇ ਪਰ ਨਾ ਅਮਰ ਦੀ ਗੱਲ ਨਹੀਂ ਬਣੀ, ਪਰ ਜਿੱਥੇ ਸੰਜੋਗ ਹੀ ਉੱਥੇ ਅਮਰ ਦੀ ਗੱਲ
ਉੱਥੇ ਹੋਣਾ
ਉੱਥੇ ਆ ਨਾ
ਸਹੀ ਗੱਲ ਆ।
ਸੰਜੋਗ ਹੀ ਜੋਬਨ ਨਾਲ ਹੀ ਆ।
ਹਨਾ।
ਜੇ ਤੇਰਾ ਕਿਤੇ ਹੋਰ ਹੈ ਤਾਂ ਆਹੋ ਹੀ ਗੱਲ ਹੈ ਇਹਨਾਂ।
ਤੇ ਫਿਰ ਤੂੰ ਆਪਣੇ ਵਿਆਹ 'ਚ ਕਿਉਂ ਸੰਦ ਸੁਣਾਉਣਾ ਸੀ ਨਾ, ਸੰਦ ਪਰਾਗੇ ਆਈਏ ਜਾਈਏ ਸੰਦ ਪਰਾਗੇ ਤਰ, ਲੋਕ ਭਾਨੀਆਂ ਮਾਰਦੇ ਸੰਜੋਗ ਜੋਰਾਵਰ।
ਹੈ।
ਵਾਹ ਵਾਹ ਵਾਹ।
ਸੁਣਾਇਆ ਸੰਦ ਉੱਥੇ ਸੁਣਿਆ ਸੀ?
ਵਾਹ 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 ਵਾਹ, ਕੀ ਬਾਤ ਹੈ।
ਨਹੀਂ ਆਈ ਸੁਣਿਆ ਵਾ ਪਹਿਲੇ।
ਨਹੀਂ ਨਹੀਂ, ਉਤਰਾ ਤੈਨੂੰ ਤੈਨੂੰ ਸੁਣਾਉਣਾ ਨਹੀਂ ਆਇਆ ਸੰਦ ਕੋਈ ਉੱਥੇ?
ਨਾ ਨਾ,
ਸਾਲ ਤੇਰੇ ਤਿੰਨ ਸਾਲੇ ਤੇ ਕਦੇ ਸੁਣਿਆ ਨਹੀਂ?
ਤੈਨੂੰ ਸੁਣਿਆ ਹੀ ਨਹੀਂ। ਹੁਣ ਸੰਦ ਉੱਥੇ ਸੁਣਦਾ ਨਹੀਂ, ਉਹਦਾ ਮੇਰੇ ਕੋਲ
ਉਦੋਂ ਸਾਹ
ਨਾ।
ਸੁਣੇ ਉਸ ਤਰ੍ਹਾਂ ਉਹਨਾਂ ਨੇ।
ਸੌਣ ਦਾ ਟਾਈਮ ਆ ਨਹੀਂ।
ਅੱਛਾ।
ਹਾਂ
ਕਿਉਂ?
ਜਿਹੜਾ ਮੈਂ ਵਿਆਹੁਣ ਗਿਆ ਮੈਨੂੰ ਸੁਣੇ
ਅੱਜ ਇਹਨੇ ਜਿਹਨੂੰ ਆਪਾਂ ਇੰਨੇ ਇੱਥੇ ਗੱਲਾਂ ਕੀਤੀਆਂ ਨਾ,
ਹਾਂ।
ਵਾਰੀ ਵਾਰੀ ਵਾਰੀ
ਅੰਕਲ ਜੀ, ਉਹ ਸਮਾਂ ਗਿਆ
ਇਹ ਟਾਈਮ ਨੂੰ ਲਾਵਾਂ ਲੂਆ ਕਰਕੇ ਖਾ ਪੀ ਕੇ ਤੇ ਗੱਡੀ 'ਚ ਬਹਿਣ ਵਾਲੇ ਹੋ ਗਏ।
ਵਾਰੀ ਗੱਲ ਕਰੋ, ਵਾਰੀ ਵਾਰੀ।
ਅੱਛਾ
ਉਦੋਂ ਲੋਕਡਾਊਨ ਹੀ ਬਹੁਤ ਸਖਤ ਆਈ।
ਅੱਛਾ, ਤੇਰਾ ਵਿਆਹ ਲੋਕਡਾਊਨ 'ਚ ਹੋਇਆ ਵਾ?
ਅੱਛਾ ਅੱਛਾ।
ਉਹ ਤਾਂ ਮੈਨੂੰ ਮਹੀਨੇ ਬਾਅਦ ਪਤਾ ਲੱਗਾ ਕਿ ਮੇਰਾ ਵਿਆਹ ਹੋ ਗਿਆ ਵਾ।
ਸਾਡਾ ਪੂਰਾ ਲਾਕਡਾਊਨ ਹੀ।
ਇੱਕੀ ਚ ਹੋਇਆ
ਕਿਉਂ, ਤੈਨੂੰ
ਹਾਂਜੀ।
ਕਿ ਵੀਹ ਚ?
ਕਿਡਨੈਪ ਕਰ ਲਿਆ ਕਿਸੇ ਨੇ?
ਨਹੀਂ ਕੀ
ਯਕੀਨ ਯਕੀਨ ਹੀ ਹੋਇਆ ਹੁੰਦਾ ਹੁੰਦਾ ਕਿ ਮੇਰਾ ਵਿਆਹ ਹੋਇਆ ਹੋਊਗਾ।
ਇੱਕੀ ਚ, ਇੱਕੀ ਚ।
ਅੱਛਾ।
ਸਾਹਿਬ, ਤੂੰ ਕੀ ਸੰਦ ਸੁਣਾਇਆ?
ਦਸ ਜਾਣੇ ਗਏ ਤੇ ਦਸ ਜਾਣੇ ਦੇ ਮੇਰੇ ਪਤਾ
ਹੈ।
ਤੁਸੀਂ ਕੀ ਸੁਣਾਇਆ ਸੰਦ?
ਲੱਗਾ।
ਨਹੀਂ ਨਹੀਂ, ਵੀਹ ਚ ਹੋਇਆ, ਵੀਹ ਚ ਹੀ ਲੋਕਡਾਊਨ।
ਹਾਂਜੀ, ਵੀਹ ਚ।
ਮਾਰਚ ਮਾਰਚ ਵੀਹ ਚ ਜ਼ਿਆਦਾ ਸੀਗਾ, ਹਾਂ।
ਵੀਹ ਜੀ, ਹਾਂ, ਵੀਹ ਚ, ਵੀਹ ਚ। ਤੇ ਇਹ ਹਾਸੇ ਵਾਲੀ ਗੱਲ ਆ।
ਮੈਂ ਪਤਾ ਮੈਂ ਸ- ਸੰਦ ਮੈਨੂੰ ਪਤਾ ਨਹੀਂ, ਮੈਨੂੰ ਚੇਤਾ ਹੀ ਉਹ ਕਰੇ।
ਸਾਹਿਬ ਨੂੰ ਸੰਦ ਸੁਣਾਇਆ ਸੀ, ਸੰਦ ਪਰਾਗੇ ਉਹ ਸਾਲੀਆਂ ਨੇ ਆਖਿਆ ਨਾ ਸੰਦ ਸੁਣਾ ਜੀਜਾ, ਤੇ ਆਂਦਾ ਵੀ ਸੰਦ ਪਰਾਗੇ ਆਈਏ ਜਾਈਏ ਸੰਦ ਪਰਾਗੇ ਰਾਈ, ਤੁਸੀਂ ਸਾਰੀਆਂ ਆ ਗਈਆਂ ਤੇ ਦਵਿੰਦਰ ਕਿਉਂ ਨਹੀਂ ਆਈ?
ਨਹੀਂ ਨਹੀਂ ਨਹੀਂ, ਇਹ ਨਹੀਂ ਸੁਣਾਇਆ। ਮੈਂ ਆਖਿਆ ਸੀ ਸੰਦ ਪਰਾਗੇ ਆਈ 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 ਸੰਦ ਪਰਾਗੇ ਪਰਨਾ, ਧੀ ਤੁਹਾਡੀ ਰਾਜ ਕਰੂਗੀ ਫਿਕਰ ਕੋਈ ਨਹੀਂ ਕਰਨਾ।
ਹਾਂ, ਨਹੀਂ ਕਰਨਾ।
ਆਹ ਸੰਦ ਸੁਣਾਇਆ, ਮੈਨੂੰ ਚੇਤਾ ਆ ਗਿਆ ਨਾ।
ਅੱਛਾ,
ਵਾਹ ਵਾਹ ਵਾਹ, ਕੀ
ਵਾਹ ਵਾਹ ਵਾਹ।
ਆਹ ਸੰਦ ਸੁਣਾਇਆ।
ਬਾਤ ਆ ਜੀ।
ਤਾਂ ਵਾਕਿਆ ਸਹੀ ਗੱਲ ਆ, ਬਾਬੇ ਦੀ ਕਿਰਪਾ ਵਾ, ਮਾਲਕ ਏਦਾਂ ਚੜ੍ਹਦੀ ਕਲਾ ਰੱਖੇ, ਰਾਜ ਹੀ ਕਰਨ ਡਏ ਆ।
ਨਹੀਂ ਨਹੀਂ, ਵਧੀਆ ਵਧੀਆ ਵਧੀਆ। ਮੈਂ ਜੋੜੀ ਕਾਦੀ ਹੰਸਾਂ ਦੀ ਜੋੜੀ ਹੈਗੀ।
ਹਾਂ ਨਾ
ਆ ਸਹੀ ਗੱਲ ਆ।
ਹਾਂ।
ਸਹੀ ਗੱਲ ਆ, ਕਿਉਂਕਿ ਜਦੋਂ ਵਿਆਹ 'ਚ ਹੁੰਦਾ ਬੰਦਾ ਰਾਜ ਹੀ ਕਰਦਾ।
ਤੇ ਪਤਾ ਲੱਗਦਾ ਕਿਹੜੇ ਵੇਲੇ ਲੜ ਪੈਂਦੇ, ਕਿਹੜੇ ਰਾਜੀ ਹੁੰਦੇ।
ਨਹੀਂ
ਲੜਨ ਵਾਲੀ ਫਾਈਟ ਪਹਿਲੇ ਨੰਬਰ ਤੇ ਆ।
ਸਾਰੇ ਕਹਿੰਦੇ ਆ, ਮਾਮੀ ਵਾਲਾ ਸਾਰੇ ਕਹਿੰਦੇ ਵੀ ਵੀਡੀਓ 'ਚ ਜਿੱਦਾਂ ਲੜਦੇ ਆ, ਅਸਲ ਜ਼ਿੰਦਗੀ 'ਚ ਵੀ ਏਦਾਂ ਹੀ ਲੜਦੇ ਹੋਣੇ ਆ।
ਨਹੀਂ, ਲੜਾਈ ਤਾਂ ਹਰ ਘਰ 'ਚ ਹੈਗੀ,
ਤੇ ਸੱਚੀ ਲੜਦੇ ਆਂਗੇ।
ਸਰ
ਆਹੋ।
ਲੜਦੇ
ਇਹਦਾ ਇਹਦਾ ਆਹੋ ਕਮੈਂਟਾਂ 'ਚ ਕਹਿੰਦੇ ਕਹਿੰਦੇ ਇਦਾਂ ਲੜਦੇ ਹੋਣੇ। ਮੈਂ ਕਿਹਾ ਵੇਖ ਲੈ ਕਿੱਦਾਂ ਕਮੈਂਟ ਆਉਂਦੇ ਸਾਨੂੰ।
ਪਰ ਇੱਕ ਗੱਲ ਆ,
ਆਹੋ।
ਇਹਨਾਂ ਨਹੀਂ ਪਤਾ ਵੀ ਵੀਡੀਓ 'ਚ ਹੀ ਲੜਦੇ, ਉਦਾਂ ਲੜਦੇ
ਮੈਂ ਤੇ ਜੋਬਨ ਵੀਡੀਓ 'ਚ ਨਹੀਂ ਲੜਦੇ।
ਹਾਂ
ਨਹੀਂਗੇ।
ਆਹੋ।
ਸਾਡਾ ਕੋਈ ਪਤਾ ਨਹੀਂਗਾ ਵੀ ਆਪਾਂ ਹੁਣੇ ਗੱਲ ਕਰਦੇ ਕਰਦੇ ਭਾਵੇਂ ਵੀਡੀਓ 'ਚ ਵਲੋਗ 'ਚ ਲੜ ਪਈਏ, ਇਹ ਗੱਲ ਦਾ ਵੀ ਕੋਈ ਪਤਾ ਨਹੀਂ ਹਨਾ।
ਹਾਂ।
ਨਹੀਂ ਨਹੀਂ
ਕਈ ਵਾਰ ਗੱਲ ਹੀ ਇਦਾਂ ਦੀ ਵੀ ਉਸ ਵੇਲੇ ਬਹਿਸ।
ਇਹ ਸਾਰੇ ਭੈਣ ਭਰਾ ਨੂੰ ਪਤਾ ਮੇਰੇ ਵੱਲੋਂ ਵੀ ਮੈਂ ਨਹੀਂ ਗਾ ਲੜਦਾ, ਇਹੀ ਤੇਜ਼ ਆ।
ਹਾਂ ਹਾਂ, ਸਹੀ ਗੱਲ ਆ, ਸਹੀ
ਹਾਂ,
ਅੰਕਲ ਜੀ,
ਗੱਲ ਆ।
ਇਹ ਭੈਣ ਭਰਾ ਸਾਰੇ ਕਹਿਣ ਡਏ ਆ।
ਝੂਠ ਝੂਠ।
ਆਂਟੀ ਤਾਂ ਕੋਈ ਨਿੱਕੀ ਨਿੱਕੀ ਗੱਲ ਕਰਦੇ ਤੇ ਤੁਸੀਂ ਲੜਨ ਦੇ ਪੈਂਦੇ ਆ।
ਫੇ ਆਂਟੀ, ਫੇ ਆਂਟੀ।
ਸ਼ਾਬਾਸ਼, ਗੁੱਡ ਗੁੱਡ ਬੱਚਾ,
ਵੇਖ ਲਾ, ਉਹ ਗੱਲ ਔਰਤ ਨੇ ਔਰਤ ਦੀ ਗੱਲ ਕਰਨੀ, ਬੰਦੇ ਵੱਲ ਕੋਈ ਨਹੀਂ ਹੁੰਦਾ।
ਸਹੀ ਗੱਲ ਆ।
ਉਹ ਬਾਕੀ ਉਧਰ ਵੇ ਇੰਨਾ ਭੈਣ ਭਰਾ ਤੇਰਾਂ ਹਜ਼ਾਰ ਸਬਸਕ੍ਰਾਈਬਰ ਆ, ਉਹ ਸਾਰਾ ਮੇਰੇ ਵੱਲ ਆ।
ਸ਼ਾਬਾਸ਼। ਹਾਂ,
ਨਾ
ਉਹਨਾਂ ਨੂੰ ਮੈਂ ਪੁੱਛ ਲੈਣਾ ਵੀ ਮੈਂ ਲੜਾਕਾ ਵਾਂ ਕਿ ਜਾਂ ਇਹ ਲੜਾਕੀ ਹੈ, ਤੁਸੀਂ ਦੱਸਣਾ ਕਮੈਂਟਾਂ 'ਚ ਸਾਨੂੰ ਦੱਸਣਾ।
ਹਾਂ
ਚਲੋ ਜੀ, ਸਾਰੇ ਜਾਣੇ ਦੱਸ ਦਿਓ ਵੀ ਜ਼ਿਆਦਾ ਕਪੱਤਾ ਕੌਣ ਵਾ।
ਪਹਿਲੀ ਗੱਲ
ਕੌਣ
ਹਾਂ ਬਸ
ਪਹਿਲੀ ਗੱਲ ਇੱਕ ਮਿੰਟ, ਪਹਿਲੀ ਗੱਲ ਆ, ਕਦੀ ਬੰਦਾ ਵੀ ਲੜ ਕੇ ਆਪਣੇ ਆਪ ਨੂੰ ਇਹ ਨਹੀਂ ਕਹਿੰਦਾ ਵੀ ਮੈਂ ਜਨਾਨੀ ਨਾਲ ਲੜਦਾ ਵਾਂ,
ਹਾਂ, ਕਮੈਂਟ ਜ਼ਰੂਰ ਸਾਰੇ ਕਰਿਓ।
ਹਾਂ, ਕਹਿੰਦੇ ਜਨਾਨੀ ਲੜਦੀ।
ਕਦੀ ਨਹੀਂ ਜੇ ਕਹਿੰਦਾ। ਬੰਦਾ ਕਹਿੰਦਾ ਇਹੋ
ਤੇ ਜਨਾਨ
ਉਧਰ ਇੱਕ ਗੱਲ ਹੈਗੀ ਜੇ,
ਕਪੱਤੀ ਇਹੋ ਲੜਦੀ।
ਜਨਾਨੀ ਲੜਾਈ ਨੂੰ ਵਾਜਾ ਮਾਰਦੀ ਫਿਰਦੀ ਹੈ।
ਹੂੰ।
ਨਹੀਂ ਦੂਜੀ ਗੱਲ ਇਹ ਆ ਵੀ ਕੋਈ ਗੱਲ ਹੈ
ਫੋਰ ਐਗਜ਼ਾਮਪਲ ਗੋਪੀ।
ਹੈਂ,
ਮੈਂ ਫੋਰ ਐਗਜ਼ਾਮਪਲ ਗੋਪੀ।
ਕੋਈ ਨਹੀਂ ਨਹੀਂ ਕੋਈ ਗੱਲ ਜਦੋਂ ਉੱਠਦੀ ਜਨਾਨੀ ਦੇ ਪੈਰੋਂ ਉੱਠਦੀ ਤੇ ਫਿਰ ਗੱਲ ਹੁੰਦੀ ਆ, ਉਹਨਾਂ ਚਿਰ
ਉਹ ਕਿੱਦਾਂ
ਐਵੇਂ ਹੁਣ ਉਹ ਕਿੱਦਾਂ, ਹੁਣ ਮੈਨੂੰ ਇਹ ਦੱਸੋ ਉਹ ਕਿੱਦਾਂ ਉੱਠਦੀ?
ਉਦਾਂ ਨਹੀਂ, ਉਦਾਂ ਗੱਲ ਨਹੀਂ ਹੋਊਗੀ
ਕਿੱਦਾਂ ਉੱਠਦੀ ਦੱਸੋ?
ਜਨਾਨੀ ਦੇ।
ਜਦੋਂ ਜਦੋਂ ਜਨਾਨੀ ਗੁੰਮ ਸੁੰਮ ਤੁਰੀ ਫਿਰਨ, ਸਭ ਲੋਕ ਲੜਾਈ ਨੂੰ ਵਾਜਾ ਮਾਰਨ ਡਈ।
ਨਹੀਂ, ਗੁੰਮ ਸੁੰਮ ਦਾ ਫਾਇਦਾ ਹੋ ਜਾਂਦਾ ਵੀ ਚਲੋ ਆਪਣਾ ਕੰਮ ਕਰੀ ਜਾਂਦੀ ਚੁੱਪ ਕਰਕੇ।
ਨਹੀਂ ਨਹੀਂ, ਗੁੰਮ ਨਹੀਂ ਉਹ ਹੁੰਦਾ, ਉਹਨੇ ਭਾਂਡਾ ਚੁੱਕ ਕੇ ਠਾਹ ਕਰਦਾ ਮਾਰਨਾ।
ਆਹੋ
ਉਹ ਭਾਂਡਿਆਂ ਤੋਂ ਪਤਾ ਲੱਗਦਾ, ਲੀੜੇ ਤੋਂ ਪਤਾ ਲੱਗਦਾ, ਨਿਆਣੇ ਨੂੰ ਕੁੱਟਣ ਤੋਂ ਪਤਾ ਲੱਗ ਜਾਂਦਾ
ਆਹੋ,
ਆਹੋ,
ਵੀ ਇਹ ਅੱਜ ਗੁੱਸੇ ਆ ਜਾਂ ਇਹਨਾਂ ਨਿਆਣੇ ਪਤਾ ਕੀ ਕਰਨਾ, ਜਾਂ ਹੋਰ ਹੋਰ ਨਹੀਂ ਕੁਛ ਤੇ ਡੰਗਰਾਂ ਨੂੰ ਹੀ ਗਾਲਾਂ ਕੱਢੀ ਜਾਣੀਆਂ ਜੇ ਬੰਦਾ।
ਇਹ ਇਹ ਗੁੱਸੇ ਜੇ ਪੁੱਛੇ ਨਾ ਕੀ ਹੋਇਆ, ਮੈਂ ਤੈਨੂੰ ਕੁਝ ਕਿਹਾ?
ਆਹੋ
ਸਹੀ ਗੱਲ ਵਾ, ਪਰ ਨਹੀਂ ਫਿਰ ਵੀ
ਪਰ ਜੋਬੜਾ ਮੇਰੀ ਇਹ ਆਦਤ ਨਹੀਂ ਹੈਗੀ, ਸਹੀ ਗੱਲ ਆ।
ਹਾਂ, ਤੂੰ ਵੇਲਣਾ ਫੜ ਲੈਂਦੀ।
ਮੈਂ ਨਾ ਮੇਰੀ ਵੇਲਣਾ ਮੁੱਲਣਾ ਨਹੀਂ, ਮੈਂ ਨਾ ਮੇਰਾ ਸਿੱਧਾ ਕੰਮ ਨਹੀਂ ਆ।
ਹਾਂ, ਮੇਰਾ ਸਿੱਧੀ ਹੀ ਕਿਆ ਕੰਮ ਵਾ। ਹਾਂ
ਮੈਂ ਪਤਾ ਮੈਨੂੰ ਜਦੋਂ ਕਿਤੇ ਗੁੱਸਾ ਵੀ ਆ ਨਾ ਜਾਂ ਕੁਝ ਵੀ ਆ, ਤੇ ਮੇਰੀ ਆਦਤ ਵੀ ਮੈਂ ਉਸੇ ਵੇਲੇ ਤੇ ਵਾਲ ਕੱਢ ਦਿੰਦੀ ਆ,
ਹਾਂ
ਅੱਛਾ,
ਅੱਛਾ,
ਜੋ ਬੰਦੇ
ਜੋ ਬਣੇ ਹੋਵੇ ਜਿਹੜਾ ਮਰਜ਼ੀ ਹੋਵੇ, ਨਾ ਮਾਰਦੀ ਨਹੀਂ ਹੁੰਦੀ।
ਜੋ ਹੱਥ ਆਇਆ ਉਹ ਮਾਰ ਦਿੰਦੀ ਆ।
ਹਾਂ,
ਹਾਂ
ਹੁਣ ਮੰਨ ਲਓ ਜਿੱਦਾਂ ਡੈ ਮੈਨੂੰ ਤਰਸ ਆ ਜਾਂਦਾ, ਡੈਡੀ ਇਕੱਲੇ ਡਏ ਆ, ਤੇ ਮੈਂ ਜੋਬਨ ਨੂੰ ਕਹੀ ਜਾਣਾ, ਮੈਂ ਜੋਬਣਾ ਤੂੰ ਲੰਮੇ ਪਿਆ, ਤੈਨੂੰ ਕਿੱਦਾਂ ਗੁਜ਼ਾਰਾ ਹੁੰਦਾ, ਤੂੰ ਕਿੱਦਾਂ ਫੋਨ ਚਲਾਉਂਦਾ ਵਾ, ਕਿੱਦਾਂ ਕਰਦਾ ਵਾ।
ਡੈਡੀ ਲਾ ਕੇ ਕੰਮ
ਲੈ ਫੋਨੇ ਦੱਸ ਦਿੰਦਾ ਮੈਂ ਹੱਥਾਂ
ਨਹੀਂ
ਕਰਾ,
ਨਾਲ ਚਲਾਉਣਾ।
ਨਹੀਂ, ਵੈਰੀ ਗੁੱਡ। ਇਹ ਗੱਲ ਤੇਰੀ ਮੈਨੂੰ ਮੰਨਣ ਚ ਆਈ ਆ
ਵੀ
ਹਾਂ
ਵੀ ਡੈਡੀ ਇਕੱਲਾ ਕੰਮ ਕਰਨ ਡਿਆ, ਵੀ ਤੂੰ ਲੰਮਾ ਪੈ ਕੇ ਕੀ ਕਰਨ ਡਿਆ, ਤੂੰ ਵੀ ਨਾਲ ਕਰਾ।
ਮੇਰੀ ਆਦਤ ਇਹ ਹੈ।
ਕੰਮ ਕਰਾ ਡੈਡੀ ਨਾਲ।
ਸ਼ਾਬਾਸ਼ ਪੁੱਤ ਸ਼ਾਬਾਸ਼।
ਹਾਂ,
ਆਹ ਆ ਆਹ ਗੱਲ ਕੀਤੀ ਮੇਰੇ ਦਿਲ ਦੀ।
ਬਾਕੀ ਮੈਂ
ਆ ਸਿੱਖੋ ਸਾਰੇ ਅਮਰੋ ਤੋਂ।
ਅੰਕਲ ਨੂੰ ਵੀ ਕਹਿ, ਆਂਟੀ ਕੱਲੀ ਕੰਮ ਕਰਦੀ, ਅੰਕਲ ਜੀ ਤੁਸੀਂ ਵੀ ਹੈਲਪ ਕਰਾਇਆ ਕਰੋ।
ਤੇ ਕਈ ਵਾਰੀ
ਅੰਕਲ ਜੀ ਤੁਸੀਂ ਵੀ ਹੈਲਪ ਕਰਾਇਆ ਕਰੋ।
ਪੁੱਤ ਜੀ ਹੁਣ ਛੇੜ ਹੀ ਲਿਆ ਤਾਂ ਮੈਨੂੰ, ਹੁਣ ਸੋਹਣੀ ਲੈ ਫਿਰ,
ਤੂੰ ਗਾੜੀ ਕੱਖਾਂ ਨੂੰ ਛੇੜਦੇ।
ਹੁਣ ਸੋਹਣੀ ਲੈ ਸੁਣ।
ਜ਼ਿਆਦਾ ਵੀ ਨਾ ਕਰਦੇ ਹੋ, ਨੋਰਮਲ ਰਿਓ।
ਮੈਂ ਹੁਣ ਵੇਖ ਲਓ ਆਪੇ ਆਪੇ ਮੰਨ ਗਈ ਨਾ, ਇੱਥੋਂ ਤਾਂ ਵੀ ਅੰਦਾਜ਼ਾ ਹੀ ਲਾ ਲੈਣਾ, ਹੁਣ ਜ਼ਿਆਦਾ ਵਰਕੇ ਫੁੱਲਣ ਦੀ ਲੋੜ ਨਹੀਂ, ਪਹਿਲੇ ਪੇਜ ਤੋਂ ਪਤਾ ਲੱਗ ਗਿਆ ਤੁਹਾਨੂੰ।
ਆਂਟੀ ਸਾਡੀ ਕਾਰਵਾੜ, ਆਂਟੀ ਸਾਡੀ ਕਾਰਵਾੜ।
ਨਹੀਂ, ਮੈਂ ਬਹੁਤ ਕਪੱਤੀ ਆ, ਮੇਰੇ ਕੋਲ ਸਾਰੇ ਜਾਣੇ ਬਚ ਕੇ ਰਿਓ, ਇਹ ਗੱਲ ਕਹਿਣੀ ਆ।
ਹਾਂ, ਚਲੋ ਜੀ, ਸਤਿ ਸ੍ਰੀ ਅਕਾਲ।
ਉਹ ਵੀਡੀਓ 'ਚ ਪਤਾ ਲੱਗਦਾ ਵਾ ਨਾ, ਵੀਡੀਓ 'ਚ
ਹੂੰ।
ਨਹੀਂ ਵੀਡੀਓ 'ਚੋਂ ਪਤਾ ਲੱਗਦਾ, ਕੰਮ ਨੂੰ ਆਂਦੀ ਨਾ ਵੀ ਮੇਰੇ ਨਾਲ
ਪਤਾ ਲੱਗਦਾ।
ਨਹੀਂ, ਵੀ ਕੰਮ ਨਹੀਂ ਮੈਂ ਕਰਦੀ, ਮੈਂ ਦਵਾਈ ਦਿੰਦੀ ਵੀ ਮੇਰੀਆਂ ਨੌਵਾਂ ਧੀਆਂ ਕੰਮ ਕਰਦੀਆਂ, ਮੈਂ ਨਹੀਂ ਕਰਦੀ।
ਕਰਾਇਆ ਕਰ।
ਮੈਂ ਅੱਗੇ ਇੱਕੋ ਮੱਝ ਚੋਣੀ ਹਾਂ, ਹੁਣ ਗਾਈ ਸੂਪੀ, ਹੁਣ ਇੱਕ ਗਾਈ ਤੇ ਇੱਕ ਮੱਝ ਚੋਣੀ ਬਸ, ਇਹ ਤੋਂ
ਬਸ ਇਹ ਤੁਸੀਂ
ਇਹਦਾ ਕੰਮ ਹੈ ਸਿਰਫ ਡੰਗਰ ਚੋਣੇ, ਬਾਲਟੀਆਂ ਫੜ ਕੇ ਮੈਂ ਲਿਆਉਣੀਆਂ ਦੁੱਧ ਵਾਲੀਆਂ,
ਵੱਧ।
ਓ ਵਾਓ,
ਗਾਂਹ ਪਿਛਾਂਹ ਕਰਨੇ ਮੈਂ, ਦੁੱਧ ਦੇ ਕੇ ਉਹਨਾਂ ਡੇਅਰੀ ਮੈਂ, ਪੱਠੇ ਲਿਆਉਣੇ ਮੈਂ।
ਹਾਂ, ਅੱਜ ਗਏ ਪਹਿਲੇ ਦਿਨ ਉਤਰਾ ਮੈਂ ਜਾਨੀ।
ਪਹਿਲੇ ਦਿਨ ਅਜੇ ਰਾਤੀ ਦੇ ਕੇ ਆਇਆ, ਸਵੇਰੇ ਫੜਾ ਕੇ ਆਇਆ।
ਔਰ ਰਾਤੀ ਫੜਾਏ ਹੋਗੇ, ਕੋਈ ਗੱਲ ਨੀ।
ਹਾਂ,
ਜਦੋਂ ਮੁੜ ਕੇ ਨਹੀਂ ਜਾਣਾ, ਜਦੋਂ ਮਨ ਫਿਰ ਇਹਨੇ ਐਂ ਮੁੜ ਕੇ ਫੜ ਕੇ ਲੱਤ ਤੇ ਲੱਤ ਤੇ ਨਾਲ ਹੀ ਫੋਨ ਦੇਈਦਾ,
ਏਦਾਂ ਏਦਾਂ।
ਮੇਰੇ ਦਾੜ ਦੰਦ ਬਹੁਤ ਦੁਖਣ ਡਿਆ ਸੀ, ਮੈਂ ਤਾਂ ਕਰਕੇ ਨਹੀਂ ਸਵੇਰੇ ਗਈ।
ਬਸ ਆਹ ਕੰਮ ਹੋਣਾ।
ਮੈਂ ਮੈਂ ਤੁਰ ਕੇ ਗਈ ਤੇ ਫਿਰ
ਤੇ ਮੁੜ ਕੇ ਦਸ ਵਜੇ ਉੱਠਣਾ ਇਹਨੇ,
ਪਹਿਲੀ ਗੱਲ ਤਾਂ ਆਂਟੀ ਤੁਹਾਡਾ ਦਾੜ ਦੁਖਣ ਡਈ ਕਿ ਦੰਦ
ਹਾਂ,
ਉਦੋਂ ਨੂੰ ਮੈਂ ਅੱਧਾ ਕੰਮ ਕਰ ਲੈਣਾ।
ਦੁਖਣ ਡੇ ਦੋਵਾਂ ਚ?
ਦੰਦ ਦਾੜ ਦੋਵੇਂ ਹੀ। ਹਾਂਜੀ।
ਮੈਂ ਵੀ ਦਸ ਵਜੇ ਮੁੜ ਕੇ ਇਹਨੇ ਉੱਠਣਾ ਵਾ ਤੇ ਫਿਰ ਇਹਨੇ ਕੋ ਵੇਖਣਾ ਵਾ ਵੀ ਕਿੱਧਰ ਨੂੰ ਜਾਣਾ ਕਿੱਧਰ ਨੂੰ, ਫਿਰ ਫੋਨ ਘੁਮਾਉਣੇ ਆ,
ਹੂੰ ਹੂੰ।
ਰੂਟ ਪਲਾਨ ਬਣਾਉਣਾ ਫਿਰ।
ਫਿਰ ਰੂਟ ਪਲਾਨ ਉਹ ਬਣਨਾ।
ਆਪ ਗਾੜੀ ਸਿਕਿਉਰਿਟੀ ਵੀ ਖੜੀ ਹੋਏ।
ਹਾਂ, ਤੇ ਜੇ ਮੈਂ ਬਾਹਰ ਪੱਠਿਆਂ 'ਚ ਗਿਆ ਵਾਂ, ਉੱਥੇ ਮਗਰ ਫੋਨ ਖੜਕਣਾ।
ਹਾਂ ਵੀ ਆ ਜਾ।
ਜਦੋਂ ਇਹਦਾ ਆ ਗਿਆ ਫੋਨ, ਮੈਂ ਉਦੋਂ ਨਾਂ ਵੇਖ ਕੇ ਵੇਖਣਾ, ਮੈਂ ਕਿਹਾ ਲੈ ਵੀਡੀਓ ਆ ਗਿਆ ਫੋਨ, ਮੇਰੇ ਮਨ 'ਚ ਹੀ ਹੋ ਜਾਣਾ ਵੀਡੀਓ ਫੋਨ ਆ ਗਿਆ ਕਿਤੇ।
ਹਾਂ, ਮੰਨ ਜਾ।
ਇੰਨੇ ਵਜੇ ਸੱਦ ਲਏ ਉਹਨਾਂ ਨੇ, ਚਲੋ ਠੀਕ ਆ ਜੀ, ਚਲੋ
ਚੱਲ ਕੋਈ ਲੜ ਵੱਟ ਜਮਾਨਾ ਕੱਟ ਭਲੇ ਦਿਨ ਆਉਣਗੇ, ਕਰੋ
ਆਉਣ।
ਨਾ
ਗੁਜ਼ਾਰਾ, ਕਰੋ ਗੁਜ਼ਾਰਾ।
ਹਾਂ,
ਭਲੇ ਦਿਨ ਨਹੀਂ ਆਉਂਦੇ, ਗੱਲਾਂ ਦੀਆਂ ਗੱਲਾਂ ਰਹਿ ਜਾਂਦੀਆਂ ਵਾ।
ਹਾਂ ਹਾਂ।
ਮੈਂ ਸੱਚੀ ਗੱਲ ਕਵਾਂ ਨਾ, ਹੁਣ ਵੇਖੋ ਕੰਮ ਕਦੀ ਬੰਦੇ ਦਾ ਖਤਮ ਹੁੰਦਾ ਵਾ?
ਹੂੰ
ਬੰਦਾ ਮੁੱਕ ਜਾਂਦਾ, ਕੰਮ ਨਹੀਂ ਮੁੱਕਦਾ।
ਬੰਦਾ ਮੁੱਕ ਜਾਂਦਾ ਵਾ ਨਾ।
ਹੂੰ
ਬੰਦਾ ਕਹਿੰਦਾ ਮੇਰਾ ਆਹ ਵੀ ਕੰਮ ਪਿਆ, ਵੀ ਕੰਮ ਪਿਆ ਵਾ, ਠੀਕ ਹੈ ਨਾ?
ਜਦੋਂ ਮੌਕੇ ਤਾਂ ਸਾਰੇ ਹੋ ਜਾਂਦੇ,
ਤੇ ਜਿੱਦਣ ਬੰਦਾ ਆਪਣੀ ਮੰਜੀ ਤੇ ਪਿਆ ਹੁੰਦਾ, ਆਸੇ ਪਾਸੇ ਲੋਕ ਬੈਠੇ ਹੁੰਦੇ, ਉਧਰ ਵੀ ਤਾਂ ਬੰਦੇ ਨਾਲ, ਉਧਰ ਵੀ
ਕੰਮ ਸਾਰੇ ਹੋਣੇ ਹੁੰਦੇ
ਸਾਰੇ ਕੰਮ
ਤਾਂ ਸਾਡੇ ਬਿਨਾਂ ਸਰਦਾ ਹੀ ਆ।
ਸਾਰੇ ਕੰਮ
ਸਰਦਾ ਸਰਦਾ।
ਕਹਿੰਦਾ ਸਾਢੇ ਤਿੰਨ ਹੱਥ ਧਰਤੀ ਤੇਰੀ ਉਹ ਬਹੁਤੀਆਂ ਜਗੀਰਾਂ ਵਾਲਿਆ, ਹੈਂ, ਚਿੱਟੇ ਦੰਦਾਂ ਦੇ ਬੰਨ ਕੇ ਕੋਲੇ
ਨਾ ਵਾਲਿਆ। ਇਹ ਕਰਕੇ ਰੱਬ ਦਾ ਨਾਂ ਲਿਆ ਕਰੋ, ਹੈ
ਹੂੰ।
ਤੇ ਹੱਡੀਆਂ ਦੀ ਰਾਖ ਬਣੂ।
ਲੋੜ ਵੇਲੇ ਹਰ ਇੱਕ ਦਾ ਭਲਾ ਕਰਿਆ ਕਰੋ, ਜੇ ਜ਼ਰੂਰਤਮੰਦ ਦੀ ਸੇਵਾ ਕਰਿਆ ਕਰੋ।
ਹਾਂ।
ਹਾਂਜੀ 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 ਸਹੀ ਗੱਲ
ਬਿਲਕੁਲ ਬਿਲਕੁਲ, ਚਲੋ
ਬਿਲਕੁਲ ਹੈ।
ਆ, ਮਾਸਟਰ ਸਾਹਿਬ ਦੀ ਦੇ ਨਾਲ ਅਸੀਂ ਸਹਿਮਤ ਹਾਂ।
ਠੀਕ ਆ ਜੀ,
ਹਾਂ, ਠੀਕ ਆ।
ਸਤਿ ਸ਼੍ਰੀ ਅਕਾਲ ਜੀ, ਸਤਿ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਚਲੋ।